ਕੇਂਦਰ ਸਰਕਾਰ ਵੱਲੋਂ ਇੱਕ ਜੁਲਾਈ ਤੋਂ ਪੂਰੇ ਦੇਸ਼ 'ਚ ਲਾਗੂ ਕੀਤੇ ਜੀਐਸਟੀ ਤੋਂ ਸਾਰੇ ਧਾਰਮਿਕ ਸਥਾਨਾਂ ਨੂੰ ਟੈਕਸ ਤੋਂ ਬਾਹਰ ਰੱਖਣ ਦੀ ਮੰਗ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਪ੍ਰਸ਼ਾਦ ਤੇ langar ਵਿੱਚ ਜੀਐਸਟੀ ਦੀ ਛੋਟ ਦੇ ਐਲਾਨ ਤੋਂ ਬਾਅਦ ਵੀ ਸਥਿਤੀ ਕੁਝ ਸਪਸ਼ਟ ਨਹੀਂ ਹੋ ਸਕੀ ਹੈ। ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਨੇ ਕਿਹਾ ਕਿ ਸਰਕਾਰ ਦੇ ਪ੍ਰੈਸ ਰਿਲੀਜ਼ ਦੀ ਮੰਨੀਏ ਤਾਂ ਹਰਿਮੰਦਰ ਸਾਹਿਬ ਵਿਖੇ ਮਿਲਣ ਵਾਲੇ ਕੜਾਹ ਪ੍ਰਸ਼ਾਦ ਨੂੰ ਲੈਣ ਲਈ ਸੰਗਤ ਨੂੰ ਹੁਣ ਜੀਐਸਟੀ ਵੀ ਦੇਣਾ ਪਵੇਗਾ। ਇਸ ਦੇ ਨਾਲ ਹੀ ਕੜਾਹ ਪ੍ਰਸ਼ਾਦ ਨੂੰ ਬਣਾਉਣ ਤੇ ਵਰਤਾਉਣ ਵਿੱਚ ਆਉਣ ਵਾਲੇ ਹਰ ਇੱਕ ਖਰਚ ਦਾ ਵੀ ਹਿਸਾਬ ਦੇਣਾ ਪਏਗਾ। ਮੁੱਖ ਸਕੱਤਰ ਨੇ ਦੱਸਿਆ ਕਿ ਧਾਰਮਿਕ ਸਥਾਨਾਂ ਵਿਖੇ ਪ੍ਰਸ਼ਾਦ ਤੇ langar ਤੇ ਸਰਕਾਰ ਵੱਲੋਂ ਜੀਐਸਟੀ ਨਾ ਲਾਏ ਜਾਣ ਦਾ ਸਪਸ਼ਟੀਕਰਨ ਬਹੁਤ ਹੀ ਹੈਰਾਨ ਕਰਨ ਵਾਲਾ ਹੈ। ਉਹਨਾਂ ਸਰਕਾਰ ਦੇ ਪ੍ਰੈਸ ਨੋਟ ਤੇ ਟਵੀਟ ਦਾ ਹਵਾਲਾ ਦਿੰਦਿਆਂ ਕਿਹਾ ਕਿ ਇਸ ਵਿੱਚ ਕਿਤੇ ਵੀ ਇਹ ਸਾਫ਼ ਨਹੀਂ ਕੀਤਾ ਗਿਆ ਕਿ langar ਤੇ ਪ੍ਰਸ਼ਾਦ ਤੇ ਜੀਐਸਟੀ ਨਹੀਂ ਲੱਗੇਗਾ।
कड़ा प्रसाद के ऊपर देने में पर्ची काटने का टैक्स है, पर उसको बनाने वाली आइटम एग्जेम्प्टेड है, उतनी आइटम कड़ा प्रसाद की, langar की नहीं। कड़ा प्रसाद तो टोटल खर्चे का कितने परसेंट होगा? दस परसेंट होगा, आठ परसेंट होगा, लेकिन जो नब्बे परसेंट आइटम जो langar के खर्चे करने वाली है उस पर तो टैक्स लगेगा लगेगा। तो हमने ये सारे बात को जो उनका प्रेस रिलीज का उसको देखते हुए, उनका ये बात समझते हुए हमने अरुण जेटली जी फाइनेंस मिनिस्टर साहब को एक चिट्ठी और डाल दी प्रधान साहब ने आज।
ਐਸਜੀਪੀਸੀ ਨੇ ਕਿਹਾ ਕਿ ਜਦੋਂ ਸਰਕਾਰ ਵੱਲੋਂ ਵੈਟ ਲਾਇਆ ਗਿਆ ਸੀ ਤਾਂ ਪੰਜਾਬ ਸਰਕਾਰ ਵੱਲੋਂ ਕਮੇਟੀ ਨੂੰ ਖਾਸ ਛੋਟ ਦਿੱਤੀ ਗਈ ਸੀ। ਇਹ ਛੋਟ langar, ਪ੍ਰਸ਼ਾਦ ਸਮੱਗਰੀ ਤੇ ਸਿਰੋਪਾਉ ਲਈ ਖਰੀਦੇ ਜਾਣ ਵਾਲੇ ਕੱਪੜੇ ਲਈ ਵੀ ਸੀ। ਪਰ ਜੀਐਸਟੀ ਲਾਗੂ ਹੋਣ ਤੋਂ ਬਾਅਦ ਐਸਜੀਪੀਸੀ ਨੇ ਸਰਕਾਰ ਤੋਂ ਇਸ ਛੋਟ ਨੂੰ ਬਰਕਰਾਰ ਰੱਖਣ ਦੀ ਮੰਗ ਕੀਤੀ ਹੈ।
और गुरुद्वारे की जितनी कलेक्शन होती है ये खर्च होती है langar के लिए, गरीब गरीबों मरीज़ों के लिए उनका पैसा दिया जाता है, कैंसर वाले पेशेंट को पैसा दिया जाता है, एजुकेशन का प्रसार के लिए पैसा दिया जाता है, बिल्डिंग की साफ संभाल के लिए पैसा दिया जाता है। ठीक है जी, आपको धर्म का प्रचार तो होता ही है, इस सब के लिए पैसा खर्च होता है। तो ये कोई व्यापारिक अदारा तो है नहीं जिसमें ये पैसा हम संभाल के रख सकते हैं।
ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸੰਗਤ ਮੁਫਤ langar ਛਕਦੀ ਹੈ। ਸੰਗਤ ਵੀ ਸਰਕਾਰ ਵੱਲੋਂ langar ਤੇ ਲਾਏ ਜਾਣ ਵਾਲੇ ਟੈਕਸ ਨੂੰ ਹਟਾਉਣ ਦੀ ਮੰਗ ਕਰ ਰਹੀ ਹੈ।
ਇਹ ਸੰਗਤਾਂ ਵਾਸਤੇ ਤੇ ਸੰਗਤਾਂ ਦੇ ਪੈਸੇ ਨਾਲ ਚੱਲਦਾ ਹੈ। ਇਹ ਕੋਈ ਬਿਜ਼ਨਸ ਪ੍ਰੋਫਿਟ ਨਹੀਂ ਹੈ, ਕੋਈ ਬਿਜ਼ਨਸ ਨਹੀਂ ਹੈ ਇਹ, ਨਾ ਇਹਦੇ ਕੋਈ ਪ੍ਰੋਫਿਟ ਹੈ। ਇਹ ਸੰਗਤ ਦੇ ਪੈਸੇ ਨਾਲ ਚੱਲਦਾ ਤੇ ਇਹਦੇ ਤੇ ਕੋਈ ਜੀਐਸਟੀ ਨਹੀਂ ਹੋਣਾ ਚਾਹੀਦਾ। ਤੇ ਮੇਰੀ ਸਰਕਾਰ ਨੂੰ ਬੇਨਤੀ ਹੈ ਵੀ ਜੀਐਸਟੀ ਜਿਹੜਾ ਹੈ langar ਤੇ ਖਤਮ ਕੀਤਾ ਜਾਏ।
ਕੋਈ ਟੈਕਸ ਨਹੀਂ ਹੋਣਾ ਚਾਹੀਦਾ, ਬਲਕਿ ਉਲਟੀ ਸਰਕਾਰ ਨੂੰ ਇੱਥੇ ਇੰਨੀ ਸੰਗਤ ਦਰਸ਼ਨ ਕਰਨ ਨੂੰ ਆਉਂਦੀ ਹੈ, ਬਲਕਿ ਇਹਦੇ ਵਿੱਚ ਮਦਦ ਕਰਨੀ ਚਾਹੀਦੀ ਹੈ ਸਰਕਾਰ।
ਹਰਿਮੰਦਰ ਸਾਹਿਬ ਤੋਂ ਇਲਾਵਾ ਅੰਮ੍ਰਿਤਸਰ ਦੇ ਪੁਰਾਤਨ ਦੁਰਗਿਆਣਾ ਮੰਦਿਰ ਦੀ ਪ੍ਰਬੰਧਕ ਕਮੇਟੀ ਵੀ ਸਰਕਾਰ ਵੱਲੋਂ ਲਾਏ ਗਏ ਟੈਕਸ ਤੋਂ ਨਾਰਾਜ਼ ਹੈ ਤੇ ਉਹਨਾਂ ਵਿੱਤ ਮੰਤਰੀ ਨੂੰ ਚਿੱਠੀ ਲਿਖ ਕੇ ਇਸ ਮਸਲੇ ਵੱਲ ਧਿਆਨ ਦੇਣ ਲਈ ਕਿਹਾ ਹੈ।
ਚੜ੍ਹਾਵੇ 'ਤੇ ਹੀ ਡਿਪੈਂਡ ਕਰਦਾ ਅਤੇ ਇਹਦੇ ਉੱਤੇ ਕਰੀਬ ਦਸ ਕਰੋੜ ਜਿਹੜਾ ਟਰਨਓਵਰ ਇਹਦੀ ਹੈਗੀ ਹੈ ਲੰਗਰ ਦੀ ਅਤੇ ਭੋਗ ਭੰਡਾਰ ਦੀ, ਉਹਦੇ ਉੱਤੇ ਜੀ ਐਸ ਟੀ ਜਿਹੜਾ ਉਹ ਸਾਨੂੰ ਬਹੁਤ ਮਹਿੰਗਾ ਪਏਗਾ ਔਰ ਕਾਫੀ ਲੱਖਾਂ ਦੇ ਰੁਪਈਏ ਜਿਹੜੇ ਆ ਮੰਦਰ ਨੂੰ ਇਹ ਪੇ ਕਰਨੇ ਪੈਣਗੇ। ਇਹਦੇ ਪ੍ਰਤੀ ਮੈਂ ਐਪਲੀਕੇਸ਼ਨ ਜਿਹੜੀਆਂ ਨੇ, ਰਿਕੁਐਸਟ ਲੈਟਰਸ ਜਿਹੜੀਆਂ ਨੇ, ਫਾਈਨਾਂਸ ਮਿਨਿਸਟਰ ਨੂੰ, ਪ੍ਰਾਈਮ ਮਿਨਿਸਟਰ ਨੂੰ ਅਤੇ ਜਿਹੜਾ ਜੀ ਐਸ ਟੀ ਦਾ ਚੇਅਰਮੈਨ ਆ ਉਹਨੂੰ, ਅਤੇ ਪੰਜਾਬ ਦੇ ਵਿੱਚ ਚੀਫ ਮਿਨਿਸਟਰ ਅਤੇ ਫਾਈਨਾਂਸ ਮਿਨਿਸਟਰ, ਇਹਨਾਂ ਨੂੰ ਲਿਖੀਆਂ ਨੇ।
ਬੀਤੇ ਦਿਨ ਮੰਤਰਾਲੇ ਨੇ ਟਵੀਟ ਕਰਕੇ ਕਿਹਾ ਸੀ ਕਿ ਮੀਡੀਆ ਵੱਲੋਂ ਲੰਗਰ ਤੇ ਜੀਐਸਟੀ ਬਾਰੇ ਗਲਤ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਜਦੋਂ ਕਿ ਲੰਗਰ ਅਤੇ ਪ੍ਰਸਾਦ ਤੇ ਕੁਝ ਵਸਤਾਂ ਨੂੰ ਛੱਡ ਕੇ ਕੋਈ ਟੈਕਸ ਨਹੀਂ ਹੈ।